ਕਿ ਪੁਲਿਸ ਤੇ ਗੈਂਗਸਟਰ ਦੇ ਵਿਚਾਲੇ encounter ਹੋਇਆ। ਪੁਲਿਸ ਦੀ ਗੋਲੀ ਦੇ ਨਾਲ ਗੈਂਗਸਟਰ ਜ਼ਖਮੀ ਹੋਇਆ। ਹਥਿਆਰਾਂ ਦੀ ਬਰਾਮਦਗੀ ਦੇ ਲਈ ਦਰਅਸਲ ਗੈਂਗਸਟਰ ਜਦੋਂ ਪੁਲਿਸ ਲੈ ਕੇ ਪਹੁੰਚਦੀ ਹੈ ਤੇ ਗੈਂਗਸਟਰ ਦੇ ਵੱਲੋਂ ਪੁਲਿਸ ਤੇ ਫਾਇਰਿੰਗ ਕਰ ਦਿੱਤੀ ਗਈ, ਭੱਜਣ ਦੀ ਕੋਸ਼ਿਸ਼ ਕੀਤੀ ਗਈ। ਰੰਗਦਾਰੀ ਮੰਗਣ ਦੇ ਇਲਜ਼ਾਮਾਂ ਦੇ ਵਿੱਚ ਇਸ ਗੈਂਗਸਟਰ ਨੂੰ ਜੋ ਕਿ ਕਾਬੂ ਕਰ ਲਿਆ ਗਿਆ। ਤਾਂ ਲਗਾਤਾਰ punjab police ਦਾ ਅਜਿਹੇ ਅਨਸਰਾਂ ਦੇ ਖਿਲਾਫ, ਗੈਂਗਸਟਰਾਂ ਦੇ ਖਿਲਾਫ ਐਕਸ਼ਨ ਜਾਰੀ ਹੈ। ਇਸ ਤੋਂ ਪਹਿਲਾਂ ਗੱਲ ਕੀਤੀ ਜਾਵੇ ਤਾਂ encounter ਦੇ ਦੌਰਾਨ ਕਈ ਬਦਮਾਸ਼ਾਂ ਨੂੰ ਹੁਣ ਤੱਕ ਇਸ ਤਰੀਕੇ ਦੇ ਨਾਲ ਕਾਬੂ ਕੀਤਾ ਜਾ ਚੁੱਕਾ ਹੈ ਤੇ ਅਜਿਹੀ ਕਾਰਵਾਈ ਮਾਨਸਾ ਦੇ ਵਿੱਚ ਵੀ punjab police ਦੀ ਨਜ਼ਰ ਆਉਂਦੀ ਹੈ, ਜਿੱਥੇ ਕਿ ਪੁਲਿਸ ਦੇ ਵੱਲੋਂ ਗੈਂਗਸਟਰ ਨੂੰ ਘੇਰਾ ਪਾਇਆ ਜਾਂਦਾ ਹੈ। ਇਸ ਦੌਰਾਨ ਮੁੱਠਭੇੜ ਹੁੰਦੀ ਹੈ ਅਤੇ ਪੁਲਿਸ ਦੀ ਗੋਲੀ ਦੇ ਨਾਲ ਜੋ ਕਿ ਗੈਂਗਸਟਰ ਜ਼ਖਮੀ ਹੋ ਜਾਂਦਾ ਹੈ। ਤਸਵੀਰਾਂ ਤੁਹਾਨੂੰ ਵਿਖਾ ਰਹੇ ਜਦੋਂ ਕਿ ਜ਼ਖਮੀ ਹਾਲਤ ਵਿੱਚ ਗੈਂਗਸਟਰ ਨੂੰ ਜੋ ਕਿ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਗਿਆ। ਦਰਅਸਲ ਜੋ ਜਾਣਕਾਰੀ ਸਾਹਮਣੇ ਆਈ ਕਿ ਹਥਿਆਰਾਂ ਦੀ ਬਰਾਮਦਗੀ ਲਈ ਪੁਲਿਸ ਗੈਂਗਸਟਰ ਨੂੰ ਮੌਕੇ ਤੇ ਲੈ ਕੇ ਪਹੁੰਚੀ ਸੀ। ਇਸੇ ਦੌਰਾਨ ਉਸ ਦੇ ਵੱਲੋਂ ਪੁਲਿਸ ਪਾਰਟੀ ਤੇ ਫਾਇਰਿੰਗ ਕਰ ਦਿੱਤੀ ਜਾਂਦੀ ਹੈ, ਭੱਜਣ ਦੀ ਕੋਸ਼ਿਸ਼ ਕੀਤੀ ਗਈ। ਰੰਗਦਾਰੀ ਮੰਗਣ ਦੇ ਇਲਜ਼ਾਮਾਂ ਦੇ ਵਿੱਚ ਦਰਅਸਲ ਇਸ ਗੈਂਗਸਟਰ ਨੂੰ ਆਖਰਕਾਰ ਪੁਲਿਸ ਦੇ ਵੱਲੋਂ ਕਾਬੂ ਕਰ ਲਿਆ ਜਾਂਦਾ ਹੈ।
ਕੋਈ police encounter ਹੋਇਆ, ਤਸਵੀਰਾਂ ਦਿਖਾ ਰਿਹਾ। ਮਾਨਸਾ ਦੇ ਹਸਪਤਾਲ ਦੇ ਵਿੱਚ ਇੱਕ ਗੈਂਗਸਟਰ ਨੂੰ ਲਿਆਂਦਾ ਗਿਆ। ਮਾਨਸਾ ਦੇ ਇੱਕ ਪਿੰਡ ਦੇ ਵਿੱਚ ਵੱਡਾ encounter ਹੈ ਜਿਹੜਾ ਹੋਇਆ ਸੀ। ਇਹਨਾਂ ਗੈਂਗਸਟਰਾਂ ਨੂੰ ਫਰੌਤੀ ਜਿਹੜਾ ਮੰਗਣ ਦੇ ਦੋਸ਼ ਵਿੱਚ ਗ੍ਰਿਫਤਾਰ ਕੀਤਾ ਗਿਆ ਸੀਗਾ ਤੇ ਪੁਲਿਸ ਪੁਲਿਸ ਦੱਸਦੀ ਹੈ ਕਿ ਹਥਿਆਰਾਂ ਦੀ ਬਰਾਮਦਗੀ ਵਾਸਤੇ ਇਹਨਾਂ ਨੂੰ ਲੈ ਕੇ ਜਾਇਆ ਜਾ ਰਿਹਾ ਸੀ, ਜਿੱਥੇ ਪੁਲਿਸ ਨੇ ਇਹਨਾਂ ਤੇ ਫਾਇਰਿੰਗ ਕੀਤੀ ਅਤੇ ਜਵਾਬੀ ਫਾਇਰਿੰਗ ਦੇ ਵਿੱਚ ਇੱਕ ਗੈਂਗਸਟਰ ਹੈ ਜਿਹੜਾ ਉਹ ਗੰਭੀਰ ਜ਼ਖਮੀ ਹੋਇਆ। ਉਸ ਨੂੰ ਮਾਨਸਾ ਦੇ ਹਸਪਤਾਲ ਦੇ ਵਿੱਚ ਲਿਆਂਦਾ ਜਾ ਰਿਹਾ ਹੈ। ਤਸਵੀਰਾਂ ਸਿੱਧੀਆਂ ਤੁਸੀਂ ਨਿਊਜ਼ ਅਠਾਰਾਂ ਤੇ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਮਾਨਸਾ ਦੇ ਵਿੱਚ ਵੱਡਾ ਜਿਹੜਾ police encounter ਹੋਇਆ ਹੈਗਾ ਤੇ ਮਾਨਸਾ ਦੇ ਮਾਨਸਾ ਦੇ ਸਿਵਲ ਹਸਪਤਾਲ ਦੇ ਵਿੱਚ ਲਿਆਂਦਾ ਗਿਆ ਹੈਗਾ। ਮਾਨਸਾ ਦੇ ਸਿਵਲ ਹਸਪਤਾਲ ਵਿੱਚ ਲਿਆਂਦਾ ਗਿਆ, ਜਿਸ ਕਰਕੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਕਿਸ ਤਰ੍ਹਾਂ ਤਸਵੀਰ ਤਸਵੀਰਾਂ ਸਿੱਧੀਆਂ ਦੇਖ ਸਕਦੇ ਹੋ ਕਿ ਹਥਿਆਰਾਂ ਦੀ ਬਰਾਮਦਗੀ ਵਾਸਤੇ ਲਿਆਂਦਾ ਜਾ ਰਿਹਾ ਹੈ ਤੇ ਇੱਕ ਗੈਂਗਸਟਰ ਜਿਹੜਾ ਜ਼ਖਮੀ ਹੋਇਆ, ਤੇ ਜਿਸ ਕਰਕੇ ਤੁਸੀਂ ਦੇਖ ਸਕਦੇ ਹੋ ਕਿ ਮਾਨਸਾ ਦੇ ਵਿੱਚ ਵੱਡਾ police encounter, ਵੱਡੀ ਪ੍ਰਾਪਤੀ mansa police ਦੀ। ਹਥਿਆਰਾਂ ਦੀ ਬਰਾਮਦਗੀ ਵਾਸਤੇ ਇੱਕ ਗੈਂਗਸਟਰ ਨੂੰ ਜ਼ਖਮੀ ਹਾਲਤ ਦੇ ਵਿੱਚ ਫਿਲਹਾਲ ਲਿਆਂਦਾ ਗਿਆ। ਮਾਨਸਾ ਦੀ ਸੀਆਈਏ ਸਟਾਫ ਦੇ ਨਾਲ ਇਹ ਵੱਡੀ ਜਿਹੜੀ ਮੁੱਠਭੇੜ ਹੋਈ ਹੈ ਤੇ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜ਼ਖਮੀ ਹਾਲਤ ਦੇ ਵਿੱਚ ਲਿਆਂਦਾ। ਫਿਲਹਾਲ ਪਤਾ ਨਹੀਂ ਲੱਗ ਸਕਿਆ ਕਿ ਕਿੱਥੇ ਇਹ ਜਿਹੜਾ encounter ਹੋਇਆ। ਤਾਜ਼ਾ ਜਾਣਕਾਰੀ ਦੇ ਲਈ ਫੇਰ ਹਾਜ਼ਰ ਹੋਵਾਂਗੇ। ਬਲਦੇਵ ਸ਼ਰਮਾ, ਨਿਊਜ਼ ਅਠਾਰਾਂ, ਮਾਨਸਾ।
ਤਾਂ ਮਾਨਸਾ ਦੇ ਵਿੱਚ ਪੁਲਿਸ ਦੀ ਵੱਡੀ ਕਾਰਵਾਈ ਨਜ਼ਰ ਆਈ, ਜਿੱਥੇ ਕਿ ਗੈਂਗਸਟਰ ਦੇ ਵਿਚਾਲੇ encounter ਹੋਇਆ। ਪੁਲਿਸ ਤੇ ਗੈਂਗਸਟਰਾਂ ਦੇ ਵਿਚਾਲੇ encounter ਦੇ ਦੌਰਾਨ ਜੋ ਕਿ ਪੁਲਿਸ ਦੀ ਗੋਲੀ ਲੱਗਣ ਦੇ ਨਾਲ ਗੈਂਗਸਟਰ ਜ਼ਖਮੀ ਹੋਇਆ, ਜਿਸ ਨੂੰ ਕਿ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਜਦੋਂ ਹਸਪਤਾਲ ਲਿਜਾਇਆ ਗਿਆ, ਆ ਤੁਹਾਨੂੰ ਉਸ ਵੇਲੇ ਦੀਆਂ ਤਸਵੀਰਾਂ ਵਿਖਾ ਰਹੇ ਹਾਂ। ਵੱਡੀ ਗਿਣਤੀ ਵਿੱਚ ਪੁਲਿਸ ਮੁਲਾਜ਼ਮ ਤਸਵੀਰਾਂ ਦੇ ਵਿੱਚ ਵੇਖੇ ਜਾ ਸਕਦੇ ਨੇ। ਦਰਅਸਲ ਹਥਿਆਰਾਂ ਦੀ ਬਰਾਮਦਗੀ ਦੇ ਲਈ ਜਦੋਂ ਪੁਲਿਸ ਗੈਂਗਸਟਰ ਨੂੰ ਲੈ ਕੇ ਮੌਕੇ ਤੇ ਪਹੁੰਚਦੀ ਹੈ, ਇਸੇ ਦੌਰਾਨ ਉਸ ਦੇ ਵੱਲੋਂ ਪੁਲਿਸ ਤੇ ਫਾਇਰਿੰਗ ਕਰ ਦਿੱਤੀ ਗਈ। ਭੱਜਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਆਖਰਕਾਰ ਇਸ ਨੂੰ ਕਾਬੂ ਕਰ ਲਿਆ ਗਿਆ। ਰੰਗਦਾਰੀ ਮੰਗਣ ਦੇ ਇਸ ਤੇ ਇਲਜ਼ਾਮ ਨੇ ਤੇ ਇਸੇ ਪੂਰੇ ਕੇਸ ਦੇ ਵਿੱਚ ਪੁਲਿਸ ਦੇ ਵੱਲੋਂ ਇਹ ਵੱਡੀ ਕਾਰਵਾਈ ਕੀਤੀ ਗਈ ਹੈ। ਇਸ ਤੋਂ ਪਹਿਲਾਂ ਵੀ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਪੁਲਿਸ ਦਾ ਇਹ ਐਕਸ਼ਨ ਨਜ਼ਰ ਆ ਚੁੱਕਾ ਹੈ। ਚਾਹੇ ਕੋਈ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲਾ ਲੁਟੇਰਾ ਹੋਵੇ, ਚਾਹੇ ਕੋਈ ਚੋਰ ਹੋਵੇ, ਚਾਹੇ ਕੋਈ ਗੈਂਗਸਟਰ ਹੋਵੇ, ਚਾਹੇ ਕੋਈ ਹੋਰ ਕਿਸੇ ਤਰੀਕੇ ਦਾ ਬਦਮਾਸ਼ ਹੋਵੇ, ਤਾਂ ਅਜਿਹੇ ਅਨਸਰਾਂ ਦੇ ਖਿਲਾਫ ਪੁਲਿਸ ਦੇ ਵੱਲੋਂ ਸ਼ਿਕੰਜਾ ਕੱਸਿਆ ਜਾ ਰਿਹਾ, ਕਾਰਵਾਈ ਕੀਤੀ ਜਾ ਰਹੀ ਹੈ। encounter ਦੇ ਦੌਰਾਨ ਪਹਿਲਾਂ ਵੀ ਕਈ ਅਜਿਹੇ ਬਦਮਾਸ਼ ਜੋ ਕਿ ਕਾਬੂ ਕੀਤੇ ਜਾ ਚੁੱਕੇ ਨੇ ਤੇ ਅਜਿਹੀ ਕਾਰਵਾਈ ਮਾਨਸਾ ਦੇ ਵਿੱਚ ਵੀ ਨਜ਼ਰ ਆਈ, ਜਿੱਥੇ ਕਿ ਰੰਗਦਾਰੀ ਮੰਗਣ ਦੇ ਇਲਜ਼ਾਮਾਂ ਦੇ ਵਿੱਚ ਗੈਂਗਸਟਰ ਨੂੰ ਕਾਬੂ ਕੀਤਾ ਗਿਆ।
ਦੀ ਬਰਾਮਦਗੀ ਵਾਸਤੇ ਪੁਲਿਸ ਉਹਨਾਂ ਨੂੰ ਇਸ ਪਿੰਡ ਕੋਲ ਲੈ ਕੇ ਆਈ ਸੀ, ਜਿੱਥੇ ਉਹਨਾਂ ਨੇ ਹਥਿਆਰਾਂ ਨਾਲ mansa police ਉੱਤੇ ਫਾਇਰਿੰਗ ਕਰ ਦਿੱਤੀ ਤੇ ਜਵਾਬੀ ਫਾਇਰਿੰਗ ਦੇ ਵਿੱਚ ਜੱਸੀ ਪੈਂਚਰ ਨਾਂ ਦਾ ਗੈਂਗਸਟਰ ਹੈ ਜਿਹੜਾ ਉਹ ਜ਼ਖਮੀ ਹੋ ਗਿਆ, ਜਿਸ ਨੂੰ ਮਾਨਸਾ ਦੇ ਸਰਕਾਰੀ ਹਸਪਤਾਲ ਵਿੱਚ ਇਲਾਜ ਲਈ ਦਾਖਲ ਕਰਵਾਇਆ ਗਿਆ। ਇਹ ਕੁੱਲ ਸੱਤ ਜਿਹੜੇ ਗੈਂਗਸਟਰ ਸੀ ਨਾਮਜ਼ਦ ਕੀਤੇ ਸੀਗੇ ਫਰੌਤੀ ਦੇ ਮਾਮਲੇ ਦੇ ਵਿੱਚ। ਪ੍ਰਗਟ ਸਿੰਘ ਨਾਂ ਦੇ ਜਿਹੜਾ ਟਰਾਂਸਪੋਰਟਰ ਹੈ ਉਸ ਤੋਂ ਫਰੌਤੀ ਮੰਗੀ ਗਈ ਸੀ, ਜਿਸ ਕਰਕੇ mansa police ਨੇ ਕੁਝ ਸਮੇਂ ਬਾਅਦ ਹੀ ਇਸ ਮਾਮਲੇ ਨੂੰ ਸੁਲਝਾ ਲਿਆ ਸੀ ਅਤੇ ਅੱਜ ਰਿਮਾਂਡ ਦੇ ਦੌਰਾਨ ਉਹਨਾਂ ਤੋਂ ਹਥਿਆਰ ਹੈ ਜਿਹੜੇ ਉਹ ਬਰਾਮਦ ਕਰਵਾਉਣੇ ਸੀ ਤੇ ਉਸ ਤੋਂ ਬਾਅਦ ਉਹਨਾਂ ਨੇ mansa police ਤੇ ਫਾਇਰਿੰਗ ਕਰ ਦਿੱਤੀ, ਜਿਸ ਕਰਕੇ ਜਵਾਬੀ ਫਾਇਰਿੰਗ ਦੇ ਵਿੱਚ ਗੈਂਗਸਟਰ ਹੈ ਜਿਹੜਾ ਜੱਸੀ ਪੈਂਚਰ ਉਹ ਗੰਭੀਰ ਜ਼ਖਮੀ ਹੋ ਗਿਆ। ਫਿਲਹਾਲ ਕਿਵੇਂ ਤੇ ਕਦੋਂ ਇਹ ਹੋਇਆ, ਕਿੰਨੇ ਅਸਲੇ ਇਹਨਾਂ ਤੋਂ ਬਰਾਮਦ ਹੋਏ ਆ, ਫਿਲਹਾਲ ਪੁਲਿਸ ਦੇ ਅਧਿਕਾਰੀ ਦੱਸਣਗੇ। ਇਹ ਜਾਣਕਾਰੀ ਅਜੇ ਸਿਰਫ ਸੂਤਰਾਂ ਦੇ ਮੁਤਾਬਕ ਹੀ ਹੈ, ਹਜੇ ਅਧਿਕਾਰਕ ਤੌਰ ਤੇ ਪੁਲਿਸ ਨੇ ਕੋਈ ਬਿਆਨ ਨਹੀਂ ਦਿੱਤਾ। ਜਿੱਥੇ ਇਹ ਹਥਿਆਰ ਦੱਬੇ ਗਏ ਸੀ ਉਸ ਜਗ੍ਹਾ ਤੇ ਮਾਨਸਾ ਦੀ ਸਿਟੀ ਟੂ ਪੁਲਿਸ ਸਰਚ ਕਰ ਰਹੀ ਹੈ ਅਤੇ ਦੇਖ ਰਹੀ ਹੈ ਕਿ ਇੱਥੇ ਹੋਰ ਕੁਝ ਹੋ ਸਕਦਾ ਹੈ ਜਾਂ ਨਹੀਂ, ਕਿਉਂਕਿ ਜਿਹੜੇ ਹਥਿਆਰ ਹੈ ਉਹ ਪੁਲਿਸ ਨੇ ਬਰਾਮਦ ਕਰਨੇ ਸੀ। ਕੀ ਕੁਝ ਪੁਲਿਸ ਨੂੰ ਮਿਲਿਆ ਇਹ ਪੁਲਿਸ ਅਧਿਕਾਰੀ ਦੱਸਣਗੇ। ਫਿਲਹਾਲ ਜ਼ਖਮੀ ਦਾ ਜਿਹੜਾ ਇਲਾਜ ਹੈ ਉਹ ਮਾਨਸਾ ਦੇ ਸਰਕਾਰੀ ਹਸਪਤਾਲ ਵਿੱਚ ਚੱਲ ਰਿਹਾ ਹੈ। mansa police ਤੇ ਫਾਇਰਿੰਗ ਹੈ ਜਿਹੜੀ ਕੀਤੀ ਗਈ ਸੀ, ਜਵਾਬੀ ਫਾਇਰਿੰਗ ਦੇ ਵਿੱਚ ਇੱਕ ਗੈਂਗਸਟਰ ਹੈ ਜਿਹੜਾ ਜ਼ਖਮੀ ਹੋਇਆ। ਬਲਦੇਵ ਸ਼ਰਮਾ, ਨਿਊਜ਼ ਅਠਾਰਾਂ, ਭੈਣੀ ਬਾਗਾ, ਮਾਨਸਾ।
ਤਾਂ ਮਾਨਸਾ ਦੇ ਵਿੱਚ ਪੁਲਿਸ ਦਾ ਵੱਡਾ ਐਕਸ਼ਨ ਨਜ਼ਰ ਆਇਆ, ਜਿੱਥੇ ਕਿ encounter ਦੇ ਦੌਰਾਨ ਇੱਕ ਗੈਂਗਸਟਰ ਜੋ ਕਿ ਕਾਬੂ ਕੀਤਾ ਗਿਆ, ਜਿਸ ਤੇ ਕਿ ਰੰਗਦਾਰੀ ਮੰਗਣ ਦੇ ਇਲਜ਼ਾਮ ਨੇ। ਇਹਨਾਂ ਇਲਜ਼ਾਮਾਂ ਦੇ ਵਿੱਚ ਪੂਰੀ ਆ ਕਾਰਵਾਈ ਕੀਤੀ ਗਈ। ਇਸੇ ਖਬਰ ਤੇ ਹੋਰ ਤਾਜ਼ਾ ਅਪਡੇਟ ਦੇ ਲਈ ਸਾਡੇ ਸਹਿਯੋਗੀ ਬਲਦੇਵ ਸ਼ਰਮਾ ਜੁੜ ਚੁੱਕੇ ਨੇ। ਆ ਬਲਦੇਵ, ਤਾਂ ਹੁਣ ਤੱਕ ਕੀ ਕੁਝ ਸਾਫ਼ ਹੋਇਆ, ਕੀ ਕੁਝ ਜਾਣਕਾਰੀ ਕਿ ਆਖਰਕਾਰ ਕਿਹੜੇ ਕੇਸ ਦੇ ਵਿੱਚ ਲੋੜੀਂਦਾ ਸੀ ਜਿਸ ਨੂੰ ਕਿ ਕਾਬੂ ਕੀਤਾ ਗਿਆ, ਕੀ ਇਹ ਜ਼ਿਆਦਾ ਗੰਭੀਰ ਜ਼ਖਮੀ ਹੈ ਜਿਸ ਨੂੰ ਕਿ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਗਿਆ?
ਬਿਲਕੁਲ ਪਰਮਿੰਦਰ, ਇਹ ਬੀਤੇ ਦਿਨੀ ਪ੍ਰਗਟ ਸਿੰਘ ਜਿਹੜਾ ਟਰਾਂਸਪੋਰਟਰ ਸੀ, ਉਹ ਤੋਂ ਫਰੌਤੀ ਮੰਗਦੇ ਸੀ ਤੇ ਉਹਦੇ ਘਰ ਦੇ ਬਾਹਰ ਫਾਇਰਿੰਗ ਕੀਤੀ ਸੀ ਤੇ ਪੁਲਿਸ ਨੇ ਸੱਤ ਜਿਹੜੇ ਗੈਂਗਸਟਰ ਹੈ ਜੋ ਮਦਦ ਕਰਨ ਵਾਲੇ ਹੋਣ ਤਾਂ ਕੁੱਲ ਸੱਤ ਲੋਕਾਂ ਨੂੰ ਐਫ ਆਈ ਆਰ ਦੇ ਵਿੱਚ ਨਾਮਜ਼ਦ ਕੀਤਾ ਸੀ ਤੇ ਸੱਤਾਂ ਨੂੰ ਗ੍ਰਿਫਤਾਰ ਵੀ ਕਰ ਲਿਆ ਸੀਗਾ। ਅੱਜ ਇੱਕ ਜਿਹੜਾ ਗੈਂਗਸਟਰ ਹੈ ਜੱਸੀ ਪੈਂਚਰ, ਉਸ ਨੂੰ ਹਥਿਆਰਾਂ ਦੀ ਬਰਾਮਦਗੀ ਵਾਸਤੇ ਭੈਣੀ ਬਾਘਾ ਪਿੰਡ ਹੈ ਤੇ ਨਾਲ ਹੀ ਤੁਸੀਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇੱਕ ਡਰੇਨ ਹੈ। ਇਹ ਕਣਕ ਦੇ ਖੇਤ ਦੇ ਵਿੱਚ ਜਿਹੜੇ ਹਥਿਆਰ ਹੈ ਲੁਕੋ ਕੇ ਰੱਖੇ ਹੋਏ ਸੀ। ਜਿਵੇਂ ਹੀ ਹਥਿਆਰ ਉਸ ਨੇ ਚੁੱਕੇ ਤੇ ਉਹਨਾਂ ਨੇ ਪੁਲਿਸ ਤੇ ਫਾਇਰ ਕਰ ਦਿੱਤਾ। ਜਵਾਬੀ ਫਾਇਰਿੰਗ ਦੇ ਵਿੱਚ ਉਸ ਦੇ ਗੋਲੀ ਲੱਗੀ ਹੈ, ਉਸ ਦੇ ਲੱਤ ਹੈ ਜਿਹੜੀ ਪੂਰੀ ਤਰ੍ਹਾਂ ਜ਼ਖਮੀ ਹੋਇਆ ਤੇ ਉਸ ਨੂੰ ਮਾਨਸਾ ਦੇ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ, ਕਿਉਂਕਿ ਮਾਮਲਾ ਕਾਫੀ ਵੱਡਾ ਸੀ ਰੰਗਦਾਰੀ ਮੰਗਣ ਦਾ। ਵਿਦੇਸ਼ ਦੇ ਵਿੱਚ ਬੈਠੇ ਗੈਂਗਸਟਰ ਹੈ ਜਿਹੜੇ, ਇਹ ਕਿਸ ਤਰ੍ਹਾਂ ਘਟਨਾ ਨੂੰ ਅੰਜਾਮ ਦਿੱਤੀ ਪੁਲਿਸ ਦੇ ਅਧਿਕਾਰੀ ਦੱਸਣਗੇ। ਫਿਲਹਾਲ ਵੱਡਾ ਜਿਹੜਾ ਐਕਸ਼ਨ ਹੈ mansa police ਦਾ ਦੇਖਣ ਨੂੰ ਮਿਲਿਆ।
ਆ ਬਲਦੇਵ, ਇਸ ਪੂਰੇ ਕੇਸ ਦੇ ਵਿੱਚ ਇਹੀ ਗੈਂਗਸਟਰ ਜਿਹੜਾ ਲੋੜੀਂਦਾ ਸੀ ਪੁਲਿਸ ਨੂੰ ਜਾਂ ਹੋਰ ਵੀ ਕੋਈ ਇਸ ਦੇ ਵਿੱਚ ਸ਼ਾਮਲ ਦੱਸਿਆ ਜਾ ਰਿਹਾ ਹੈ?
ਬਿਲਕੁਲ ਵਿਦੇਸ਼ ਵਿੱਚ ਬੈਠੇ ਹੈ ਤੇ ਜਿਹੜੇ ਵਾਰਦਾਤ ਨੂੰ ਅੰਜਾਮ ਦਿੱਤੀ ਉਹ ਸ਼ੂਟਰ ਸੀ ਜਿਹੜੇ, ਜਿਨ੍ਹਾਂ ਨੂੰ ਹਥਿਆਰਾਂ ਵਾਸਤੇ ਬਰਾਮਦਗੀ ਵਾਸਤੇ ਇਸ ਪਿੰਡ ਦੇ ਵਿੱਚ ਲਿਆਂਦਾ ਸੀ, ਪਰੰਤੂ ਇਸ ਦੇ ਪਿੱਛੇ ਹੋਰ ਕੌਣ ਹੈ ਇਹ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ, ਕਿਉਂਕਿ ਬੀਤੇ ਦਿਨੀ ਨਾਮ ਵੀ ਆਇਆ ਸੀ। ਸੂਤਰ ਦੱਸਦੇ ਆ ਕਿ ਇੰਗਲੈਂਡ ਦੇ ਵਿੱਚ ਬੈਠੇ ਇੱਕ ਗੈਂਗਸਟਰ ਨੇ ਇਹ ਜਿਹੜਾ ਸਾਰਾ ਉਹਦੇ ਇਸ਼ਾਰੇ ਤੇ ਹੋਇਆ। ਫਿਲਹਾਲ ਪੁਲਿਸ ਜਾਂਚ ਕਰ ਰਹੀ ਹੈ ਕਿ ਹੋਰ ਵਿਦੇਸ਼ੀ ਕਿਹੜੀ ਤਾਕਤਾਂ ਨੇ ਇਹਨਾਂ ਦੇ ਪਿੱਛੇ ਜਿਹੜੀ ਫਾਇਰਿੰਗ ਹੈ ਜਿਹੜੀ ਕਰਵਾ ਰਹੀ ਹੈ।
ਹਾਂ ਠੀਕ ਹੈ ਬਲਦੇਵ, ਪੂਰੀ ਜਾਣਕਾਰੀ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤਾਂ ਮਾਨਸਾ ਦੇ ਵਿੱਚ ਪੁਲਿਸ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਜਿੱਥੇ ਕਿ ਗੈਂਗਸਟਰ ਦੇ ਵਿਚਾਲੇ encounter ਹੋਇਆ ਆ। ਪੁਲਿਸ ਤੇ ਗੈਂਗਸਟਰ ਦੇ ਵਿਚਾਲੇ ਜੋ ਕਿ encounter ਹੋਇਆ ਤੇ ਇਸੇ ਦੌਰਾਨ ਹੀ ਜੋ ਕਿ ਪੁਲਿਸ ਦੇ ਵੱਲੋਂ ਗੈਂਗਸਟਰ ਨੂੰ ਜ਼ਖਮੀ ਹਾਲਤ ਵਿੱਚ ਜੋ ਕਿ ਕਾਬੂ ਕਰ ਲਿਆ ਗਿਆ, ਜਿਸ ਨੂੰ ਕਿ ਇਲਾਜ ਦੇ ਲਈ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਗਿਆ। ਦਰਅਸਲ ਇਸ ਤੇ ਕਿਸੇ ਤੋਂ ਰੰਗਦਾਰੀ ਮੰਗਣ ਦੇ ਇਲਜ਼ਾਮ ਨੇ। ਇਸੇ ਪੂਰੇ ਕੇਸ ਦੇ ਵਿੱਚ ਪੁਲਿਸ ਨੇ ਕਾਰਵਾਈ ਕੀਤੀ ਹੈ।
mansa police ਅਤੇ ਗੈਂਗਸਟਰਾਂ ਦੇ ਵਿਚਾਲੇ ਝੜਪ ਹੋਈ ਹੈ। ਮਾਨਸਾ ਜ਼ਿਲ੍ਹੇ ਦੇ ਭੈਣੀ ਬਾਘਾ ਦੇ ਕੋਲ ਦਿਖਾ ਰਹੇ ਹਾਂ, ਜਿੱਥੇ ਸਿੱਧੀਆਂ ਜਿਹੜੀਆਂ ਫਾਇਰ mansa police ਉੱਤੇ ਕੀਤੇ ਗਏ, ਜਿਸ ਕਰਕੇ ਇੱਕ ਗੈਂਗਸਟਰ ਹੈ ਜਿਹੜਾ ਜਵਾਬੀ ਫਾਇਰਿੰਗ ਦੇ ਵਿੱਚ ਜ਼ਖਮੀ ਹੋ ਗਿਆ। ਬੀਤੇ ਦਿਨੀ ਫਰੌਤੀ ਦੇ ਇੱਕ ਮਾਮਲੇ ਦੇ ਵਿੱਚ ਗੈਂਗਸਟਰ ਫੜੇ ਗਏ ਸੀ ਅਤੇ ਉਹਨਾਂ ਤੋਂ ਹਥਿਆਰਾਂ ਦੀ ਬਰਾਮਦਗੀ ਵਾਸਤੇ ਪੁਲਿਸ ਉਹਨਾਂ ਨੂੰ ਇਸ ਪਿੰਡ ਕੋਲ ਲੈ ਕੇ ਆਈ ਸੀ, ਜਿੱਥੇ ਉਹਨਾਂ ਨੇ ਹਥਿਆਰਾਂ ਨਾਲ mansa police ਉੱਤੇ ਫਾਇਰਿੰਗ ਕਰ ਦਿੱਤੀ ਤੇ ਜਵਾਬੀ ਫਾਇਰਿੰਗ ਦੇ ਵਿੱਚ ਜੱਸੀ ਪੈਂਚਰ ਨਾਂ ਦਾ ਗੈਂਗਸਟਰ ਹੈ ਜਿਹੜਾ ਉਹ ਜ਼ਖਮੀ ਹੋ ਗਿਆ, ਜਿਸ ਨੂੰ ਮਾਨਸਾ ਦੇ ਸਰਕਾਰੀ ਹਸਪਤਾਲ ਵਿੱਚ ਇਲਾਜ ਲਈ ਦਾਖਲ ਕਰਵਾਇਆ ਗਿਆ। ਇਹ ਕੁੱਲ ਸੱਤ ਜਿਹੜੇ ਗੈਂਗਸਟਰ ਸੀ ਨਾਮਜ਼ਦ ਕੀਤੇ ਸੀਗੇ ਫਰੌਤੀ ਦੇ ਮਾਮਲੇ ਦੇ ਵਿੱਚ। ਪ੍ਰਗਟ ਸਿੰਘ ਨਾਂ ਦੇ ਜਿਹੜਾ ਟਰਾਂਸਪੋਰਟਰ ਹੈ ਉਸ ਤੋਂ ਫਰੌਤੀ ਮੰਗੀ ਗਈ ਸੀ, ਜਿਸ ਕਰਕੇ mansa police ਨੇ ਕੁਝ ਸਮੇਂ ਬਾਅਦ ਹੀ ਇਸ ਮਾਮਲੇ ਨੂੰ ਸੁਲਝਾ ਲਿਆ ਸੀ ਅਤੇ ਅੱਜ ਰਿਮਾਂਡ ਦੇ ਦੌਰਾਨ ਉਹਨਾਂ ਤੋਂ ਹਥਿਆਰ ਹੈ ਜਿਹੜੇ ਉਹ ਬਰਾਮਦ ਕਰਵਾਉਣੇ ਸੀ ਤੇ ਉਸ ਤੋਂ ਬਾਅਦ ਉਹਨਾਂ ਨੇ mansa police ਤੇ ਫਾਇਰਿੰਗ ਕਰ ਦਿੱਤੀ, ਜਿਸ ਕਰਕੇ ਜਵਾਬੀ ਫਾਇਰਿੰਗ ਦੇ ਵਿੱਚ ਗੈਂਗਸਟਰ ਹੈ ਜਿਹੜਾ ਜੱਸੀ ਪੈਂਚਰ, ਉਹ ਗੰਭੀਰ ਜ਼ਖਮੀ ਹੋ ਗਿਆ। ਫਿਲਹਾਲ ਕਿਵੇਂ ਤੇ ਕਦੋਂ ਇਹ ਹੋਇਆ, ਕਿੰਨੇ ਅਸਲੇ ਇਹਨਾਂ ਤੋਂ ਬਰਾਮਦ ਹੋਏ ਆ, ਫਿਲਹਾਲ ਪੁਲਿਸ ਦੇ ਅਧਿਕਾਰੀ ਦੱਸਣਗੇ। ਇਹ ਜਾਣਕਾਰੀ ਹੈ ਸਿਰਫ ਸੂਤਰਾਂ ਦੇ ਮੁਤਾਬਕ ਹੀ ਹੈ, ਹਜੇ ਅਧਿਕਾਰਕ ਤੌਰ ਤੇ ਪੁਲਿਸ ਨੇ ਕੋਈ ਬਿਆਨ ਨਹੀਂ ਦਿੱਤਾ। ਜਿੱਥੇ ਇਹ ਹਥਿਆਰ ਦੱਬੇ ਗਏ ਸੀ ਉਸ ਜਗ੍ਹਾ ਤੇ ਮਾਨਸਾ ਦੀ ਸਿਟੀ ਟੂ ਪੁਲਿਸ ਸਰਚ ਕਰ ਰਹੀ ਹੈ ਅਤੇ ਦੇਖ ਰਹੀ ਹੈ ਕਿ ਇੱਥੇ ਹੋਰ ਕੁਝ ਹੋ ਸਕਦਾ ਜਾਂ ਨਹੀਂ, ਕਿਉਂਕਿ ਜਿਹੜੇ ਹਥਿਆਰ ਹੈ ਉਹ ਪੁਲਿਸ ਨੇ ਬਰਾਮਦ ਕਰਨੇ ਸੀ। ਕੀ ਕੁਝ ਪੁਲਿਸ ਨੂੰ ਮਿਲਿਆ, ਇਹ ਪੁਲਿਸ ਅਧਿਕਾਰੀ ਦੱਸਣਗੇ। ਫਿਲਹਾਲ ਜ਼ਖਮੀ ਦਾ ਜਿਹੜਾ ਇਲਾਜ ਹੈ ਉਹ ਮਾਨਸਾ ਦੇ ਸਰਕਾਰੀ ਹਸਪਤਾਲ ਵਿੱਚ ਚੱਲ ਰਿਹਾ ਹੈ। mansa police ਤੇ ਫਾਇਰਿੰਗ ਹੈ ਜਿਹੜੀ ਕੀਤੀ ਗਈ ਸੀ, ਜਵਾਬੀ ਫਾਇਰਿੰਗ ਦੇ ਵਿੱਚ ਇੱਕ ਗੈਂਗਸਟਰ ਹੈ ਜਿਹੜਾ ਜ਼ਖਮੀ ਹੋਇਆ।